ਅਸੀਂ ਸਮੂਹ ਪਿੰਡ ਜਾਨੀਸਰ, ਤਹਿਸੀਲ ਜ਼ਿਲ੍ਹਾ ਫਾਜ਼ਿਲਕਾ ਦੇ ਸਮੁੱਚੇ ਵਾਸੀ, ਜਿਹੜਾ ਸਾਡੇ ਪੰਜ ਸੌ ਸਤਾਹਠ ਏਕੜ ਰਕਬੇ ਦਾ ਮੋਘਾ ਮੁਕਤਸਰ ਮਾਈਨਰ ਦੀਆਂ ਟੇਲਾਂ ਤੇ ਲੱਗਿਆ ਹੋਇਆ, ਜੋ ਕਿ ਲਗਾਤਾਰ ਤੀਹ ਪੈਂਤੀ ਸਾਲ ਤੋਂ ਵੱਧ ਸਮਾਂ ਵੱਧ ਹੋ ਗਿਆ ਵੀ ਸਾਡੇ ਇੱਥੇ ਪਾਣੀ ਨਹੀਂ ਪਹੁੰਚਦਾ ਸੀ, ਤੇ ਸਾਡੀ ਇਹ ਬਹੁਤ ਚਿਰ ਦੀ ਪੰਜਾਬ ਸਰਕਾਰ ਤੋਂ ਮੰਗ ਸੀ ਵੀ ਸਾਨੂੰ ਜਿਹੜਾ ਪਾਣੀ ਇੱਥੇ ਪੁੱਜਦਾ ਕੀਤਾ ਜਾਵੇ ਤੇ ਸਾਡੇ ਖੇਤਾਂ ਦੀ ਜਿਹੜੀ ਹੈ ਆਬਪਾਸ਼ੀ ਹੋ ਸਕੇ। ਕਿਸਾਨ ਬਹੁਤ ਚਿਰ ਤੋਂ ਚਿੰਤਤ ਸਨ ਤੇ ਵਾਰ-ਵਾਰ ਬੜੀਆਂ ਸਰਕਾਰਾਂ ਬਦਲੀਆਂ, ਉਹਨਾਂ ਦੇ ਵਿੱਚ ਇਹ ਮੰਗ ਕਰਦੇ ਸੀ ਵੀ ਸਾਡੇ ਪਿੰਡ ਜਾਨੀਸਰ ਪਾਣੀ ਪਹੁੰਚਾਇਆ ਜਾਵੇ। ਪਰੰਤੂ ਹੁਣ ਜਦੋਂ ਤੋਂ ਪ- ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਪੰਜਾਬ, ਇਹਨਾਂ ਦੀ ਸਰਪ੍ਰਸਤੀ ਹੇਠ ਸਰਕਾਰ ਬਣੀ ਹੈ ਤੇ ਸਾਡੇ ਮਾਣਯੋਗ ਸ੍ਰੀ ਕ੍ਰਿਸ਼ਨ ਕੁਮਾਰ ਜੀ ਜੋ ਜਦੋਂ ਦੇ ਉਹਨਾਂ ਨੇ ਜਲ ਸਰੋਤ ਮਹਿਕਮਾ ਸੰਭਾਲਿਆ ਤੇ ਉਹਨਾਂ ਦੇ ਨਾਲ ਜਿਹੜਾ ਥੱਲੜੇ ਉਹਨਾਂ ਦੇ ਛੋਟੇ ਮਤਲਬ ਡਿਸਟ੍ਰਿਕਟ ਲੈਵਲ ਤੇ ਜਿਹੜੇ ਕਰਮਚਾਰੀ, ਐਕਸੀਅਨ ਸਾਹਿਬ, ਐਸਡੀਓ ਸਾਹਿਬ ਨਵਤੇਜ ਬਰਾੜ ਜੀ, ਉਹਨਾਂ ਨੇ ਜਿਹੜੀ ਆਪਣੀ ਬਹੁਤ ਲੰਬੀ ਘਾਲਣਾ ਘਾਲ ਕੇ ਤੇ ਨਿੱਜੀ ਤੌਰ ਤੇ ਆਪਣੇ ਯਤਨਾਂ ਦੇ ਸਦਕਾ ਬਿਨਾਂ ਕਿਸੇ ਰੋਕ ਰੁਕਾਵਟ ਦੇ ਇਸ ਸਤਾਹਠ ਅੱਠ ਸੌ ਛੱਤੀ ਤੇਲ ਫਰੰਟ ਨੂੰ ਅੱਜ ਚਾਲੂ ਕੀਤਾ, ਜਿਹਦਾ ਕਿ ਪਾਣੀ ਤੁਸੀਂ ਵੇਖ ਹੀ ਰਹੇ ਹੋ ਵੀ ਇੱਥੇ ਪਹੁੰਚ ਰਿਹਾ। ਤੇ ਹੁਣ ਸਾਨੂੰ ਉਮੀਦ ਆ ਵੀ ਸਾਡਾ ਕੁਛ ਨਾ ਕੁਛ ਇੱਥੇ ਜ਼ਰੂਰ ਹੋਊਗਾ, ਸਾਡੀ ਜਿਹੜੀ ਫਸਲਾਂ ਦੀ ਜਿਹੜੀ ਆਬਪਾਸ਼ੀ ਹੋ ਸਕੂਗੀ। ਅਸੀਂ ਸਮੁੱਚੇ ਪਿੰਡ ਵੱਲੋਂ, ਸਮੁੱਚੇ ਕਿਸਾਨਾਂ ਵੱਲੋਂ ਐਸਡੀਓ ਸਾਹਿਬ ਦਾ, ਸ੍ਰੀ ਕ੍ਰਿਸ਼ਨ ਕੁਮਾਰ ਜੀ ਦਾ ਔਰ ਪੰਜਾਬ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜਿਹੜਾ ਸਾਨੂੰ ਇਦਾਂ ਨੇ ਸਾਡੀ ਲੰਬੇ ਸਮੇਂ ਤੋਂ ਜਿਹੜੀ ਮੰਗ ਪੂਰੀ ਕੀਤੀ ਹੈ। ਬਹੁਤ ਬਹੁਤ ਮਿਹਰਬਾਨੀ ਜੀ, ਧੰਨਵਾਦ। ਠੀਕ ਹੈ ਜੀ।
ਦੇਖ ਲਾ ਮਾੜਾ।
ਚੈੱਕ ਕਰ ਲਓ।
ਖਿੱਚ ਦੇ, ਵੀਡੀਓ ਬਣਾ ਲਈ। ਨਹਿਰ ਮਹਿਕਮੇ ਨੇ ਟਿੱਬਿਆਂ ਤੇ ਪਾਣੀ ਚਾੜਤਾ ਹੈ।
ਹਾਂ, ਦੇਖ ਲਓ, ਕਮਾਲ ਹੋ ਗਈ ਇਹ ਤਾਂ।
ਹੈਲੋ।